ਮਿੱਤਰੋ, ਆਪਣਾ ਭਾਰਤ ਨਹੀਂ ਤਰੱਕੀ ਕਰ ਸਕਦਾ ਜਿੰਨਾ ਚਿਰ ਆਪਣੇ ਅੰਧ ਵਿਸ਼ਵਾਸ ਵੜਿਆ ਨਾ, ਆਪਣਾ ਭਾਰਤ ਤਰੱਕੀ ਕਰ ਹੀ ਨਹੀਂ ਸਕਦਾ। ਆਹ ਦੇਖੋ ਜੀ, ਆਹ ਜਵਣੀਆਂ ਗਾਓਂ ਨਾ ਜਿਹੜਾ ਬਿਲਕੁਲ ਗੰਗਾ ਨਦੀ ਦੇ ਵਿੱਚ ਵਸਿਆ ਸੀਗਾ। ਸਰਕਾਰ ਨੇ ਬੜਾ ਸਮਝਾਇਆ ਵੀ ਇੱਥੇ ਤੁਸੀਂ ਘਰ ਨਾ ਪਾਓ, ਇਹ ਗੰਗਾ ਨਦੀ ਦੀ ਜਗ੍ਹਾ, ਕੱਲ੍ਹ ਨੂੰ ਇਹਦਾ ਵਹਾਣ ਚੜ੍ਹ ਗਿਆ ਤੇ ਤੁਹਾਡੇ ਘਰਾਂ ਦਾ ਨੁਕਸਾਨ ਹੋ ਜਾਊਗਾ। ਪਰ ਇਹਨਾਂ ਲੋਕਾਂ ਨਾ ਮੰਨੀ, ਇਹ ਕਹਿੰਦੇ ਅਸੀਂ ਗੰਗਾ ਮਈਆ ਦੀ ਗੋਦ ਦੇ ਵਿੱਚ ਰਹਿਣਾ। ਲਓ ਵੀ ਇਹੋ ਜਿਹੇ ਗੰਗਾ ਮਈਆ ਸਾਡੇ ਘਰ ਆ ਗਈ। ਇੱਕ ਇੱਥੇ ਮੈਂ ਤੁਹਾਨੂੰ ਪੜ੍ਹਿਆ ਲਿਖਿਆ ਇੰਸਪੈਕਟਰ ਦਿਖਾਉਣਾ, ਜਿਹੜਾ ਕਿ ਉਸ ਦੇ ਘਰ ਦੇ ਵਿੱਚ ਗੰਗਾ ਮਈਆ ਦਾ ਪਾਣੀ ਗਿਆ ਚਲਾ, ਗੰਗਾ ਨਦੀ ਦਾ। ਉਹ ਵੇਖੋ ਜੀ ਕਿਵੇਂ ਰਿਐਕਟ ਕਰਦਾ। ਸਭ ਤੋਂ ਪਹਿਲਾਂ ਏਦਾਂ ਸੀ, ਇਹਦਾ ਸਪਾਟ ਸੀਗਾ। ਜਦੋਂ ਗੰਗਾ ਮਈਆ ਚੜ੍ਹੀ, ਗੰਗਾ ਨਦੀ ਚੜ੍ਹੀ, ਤਾਂ ਇਸ ਦੇ ਘਰ ਦੇ ਵਿੱਚ ਪਾਣੀ ਵੜ ਗਿਆ। ਇਹ ਬਿਲਕੁਲ ਪੜ੍ਹਿਆ ਲਿਖਿਆ ਇਨਸਾਨ ਇੰਸਪੈਕਟਰ ਲੱਗਿਆ। ਦੇਖੋ ਜੀ, ਚੱਕ ਕੇ ਦੱਸ ਵੀ ਇੰਨਾ ਅੰਧ ਵਿਸ਼ਵਾਸ, ਇੰਨਾ ਅੰਧ ਵਿਸ਼ਵਾਸ ਵੀ ਕਿੱਥੇ ਇਹ 250 ਘਰ ਤਬਾਹ ਕਰਤੇ ਨੇ। 40-40, 50-50 ਲੱਖ ਦੇ ਮਕਾਨ ਆ ਜਿਹੜੇ। ਤੁਸੀਂ ਯਾਰ ਇਹ ਛੱਡੋ ਵੀ ਚਲੋ ਮਕਾਨ ਢਹਿ ਗਿਆ ਤੇ ਬਣ ਜੂਗਾ, ਪਰ ਉਹ ਜਗ੍ਹਾ ਵੀ ਲੈ ਗਈ ਗੰਗਾ ਨਦੀ। ਉਹ ਜਗ੍ਹਾ ਨੂੰ ਕਿਵੇਂ ਭਰਨਗੇ? ਕਿੰਨੇ ਲੱਖ ਟਨਾਂ ਮਿੱਟੀ ਚਾਹੀਦੀ ਹੋਊਗੀ ਉਸ ਜਗ੍ਹਾ ਨੂੰ ਭਰਨ ਵਾਸਤੇ। ਤੇ ਇਹ ਬੰਦਾ ਪੜ੍ਹਿਆ ਲਿਖਿਆ ਵੇਖੋ, ਉਹਦਾ ਗੰਗਾ ਮਈਆ ਦਾ ਧੰਨਵਾਦ ਕਰੀ ਜਾਂਦਾ, ਗੰਗਾ ਨਦੀ ਦਾ, ਵੀ ਸ਼ੁਕਰ ਆ ਤੂੰ ਮੇਰੇ ਘਰ ਆਈ ਆ, ਤੂੰ ਮੈਨੂੰ ਇਸ਼ਨਾਨ ਕਰਾਉਣ ਵਾਸਤੇ ਆਈ ਆ, ਵੀ ਮੈਂ ਤੇਰੇ ਦਰ ਤੇ ਨਹੀਂ ਆ ਸਕਿਆ। ਵੇਖੋ, ਟੁੱਬੀਆਂ ਲਾਵੇ, 100 ਲੱਛਣ ਕਰੇ ਯਾਰ, ਦੱਸ। ਆਪਾਂ ਜਿੰਨਾ ਚਿਰ ਇਸ ਅੰਧ ਭਗਤ ਤੋਂ, ਅੰਧ ਵਿਸ਼ਵਾਸ ਤੋਂ ਨਹੀਂ ਉੱਠਦੇ, ਆਪਾਂ ਓਨਾ ਚਿਰ ਜਾਪਾਨ ਵਰਗੇ ਦੇਸ਼ ਨਹੀਂ ਬਣਾ ਸਕਦੇ, ਕੈਨੇਡਾ, ਅਮਰੀਕਾ ਵਰਗੇ ਦੇਸ਼ ਨਹੀਂ ਬਣਾ ਸਕਦੇ। ਆਪਾਂ ਨੂੰ ਤਾਂ ਆਹ ਯਾਨੀ ਕਿ ਅੰਧ ਵਿਸ਼ਵਾਸ ਲੈ ਗਿਆ। ਆਹ ਵੇਖੋ ਜੀ, ਇਹ ਗੰਗਾ ਨਦੀ ਦੇ ਚੱਕਰ 'ਚ ਹੀ ਨਹਾਈ।